ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਜਸ਼ਨ ਸਿੱਧੂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਡਿਸਕਸ ਕਰਨ ਜਾ ਰਹੇ ਹਾਂ ਕਲਾਸ 10th Punjab school education board, ਜਿਹੜਾ ਕਿ ਸਾਡਾ 24 march 2025 ਨੂੰ ਐਗਜ਼ਾਮ ਫਾਈਨਲ ਆ ਰਿਹਾ, ਉਹਦਾ ਅਸੀਂ 4 ਮਾਰਕਸ ਵਾਲਾ ਕੁਐਸਚਨ ਡਿਸਕਸ ਕਰਨ ਜਾ ਰਹੇ ਹਾਂ। ਓਕੇ, ਤਾਂ ਬਹੁਤਾ ਟਾਈਮ ਨਾ ਲੈਂਦੇ ਹੋਏ ਇਸ ਨੂੰ ਅਸੀਂ ਸ਼ੁਰੂ ਕਰਦੇ ਹਾਂ, because ਇਹ ਐਗਜ਼ਾਮ ਪਰਸਪੈਕਟਿਵ ਤੋਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਤਾਂ ਕੁਐਸਚਨ ਦੀ ਸਟੇਟਮੈਂਟ ਸਮਝਦੇ ਹਾਂ। ਸਭ ਤੋਂ ਪਹਿਲਾਂ ਕੁਐਸਚਨ ਸਾਨੂੰ ਕੀ ਕਹਿ ਰਿਹਾ? ਦੋ ਘਾਤੀ ਸਮੀਕਰਨ ਹੈ 3x² 5x 2 0 ਦੇ ਮੂਲ ਜੇਕਰ ਸੰਭਵ ਹੋਣ ਤਾਂ ਪਤਾ ਲਗਾਓ। ਠੀਕ ਹੈ, ਆਪਾਂ ਨੂੰ ਦੋ ਘਾਤੀ ਸਮੀਕਰਨ ਦਿੱਤੀ ਹੋਈ ਹੈ। ਪਹਿਲਾਂ ਤਾਂ ਆਪਾਂ ਇਹ ਪਤਾ ਲਗਾਉਣਾ ਵੀ ਇਹਦੇ ਜਿਹੜੇ ਮੂਲ ਹੈ ਉਹ ਸੰਭਵ ਹੈਗੇ ਆ ਕਿ ਨਹੀਂ। ਜੇ ਸੰਭਵ ਹੋ ਜਾਂਦੇ ਆ ਤਾਂ ਉਹਨਾਂ ਦੀ ਆਪਾਂ ਵੈਲਿਊ ਵੀ ਕੱਢਣੀ ਆ। ਤਾਂ ਹੁਣ ਆਪਾਂ ਪਹਿਲਾਂ ਲੌਜਿਕ ਸਮਝਦੇ ਆ ਵੀ ਦੋ ਘਾਤੀ ਸਮੀਕਰਨ ਹੈ ਕੀ, ਇਹਦੇ ਵਿੱਚ ਮੂਲ ਦੀ ਗੱਲ ਕਰੀ ਜਾਂਦੇ ਆ, ਉਹ ਅਸਲ ਵਿੱਚ ਕੀ ਹੈ, then ਆਪਾਂ ਉਹਨੂੰ ਕਿਵੇਂ ਪਤਾ ਲਗਾਉਣਾ ਵੀ ਉਹ ਸੰਭਵ ਹੈ ਜਾਂ ਨਹੀਂ। ਠੀਕ ਹੈ, ਤਾਂ ਸਭ ਤੋਂ ਪਹਿਲਾਂ ਆਪਾਂ ਦੋ ਘਾਤੀ ਸਮੀਕਰਨ ਲਿਖ ਲੈਂਦੇ ਹਾਂ। ਓਕੇ, ਇੱਥੇ ਜਿਹੜੀ ਅਸੀਂ ਗੱਲ ਕਰ ਰਹੇ ਹਾਂ ਦੋ ਘਾਤੀ ਸਮੀਕਰਨ ਦੀ, ਉਹ ਇੱਕ ਚੱਲ ਵਾਲੀ ਹੈ। ਇੱਕ ਚੱਲ ਵਾਲੀ ਦਾ ਮਤਲਬ ਹੁੰਦਾਗਾ ਵੀ ਉਹ ਪੂਰੀ ਸਮੀਕਰਨ ਦੇ ਵਿੱਚ ਜਾਂ ਤਾਂ x x x ਹੀ ਹੋਊਗਾ ਜਾਂ y y y ਹੋਊਗਾ। X ਤੇ y ਯਾਨੀ ਕਿ ਦੋ ਚੱਲ ਇਕੱਠੇ ਨਹੀਂ ਐਗਜ਼ਿਸਟ ਕਰ ਸਕਦੇ। ਠੀਕ ਹੈ, ਤਾਂ ਸਾਡੇ ਕੋਲੇ ਇੱਕ ਚੱਲ ਵਾਲੀ ਦੋ ਘਾਤੀ ਸਮੀਕਰਨ ਇਹ ਦਿੱਤੀ ਹੋਈ ਹੈ। ਦੋ ਘਾਤੀ ਸਾਨੂੰ ਕਿਸ ਚੀਜ਼ ਤੋਂ ਪਤਾ ਲੱਗਿਆ? ਇਹਦੀ ਜਿਹੜੀ ਕਹਿ ਲਓ ਵੀ ਡਿਗਰੀ ਆ ਜਾਂ ਸਭ ਤੋਂ ਵੱਡੀ ਘਾਤ ਹੈ x ਦੀ, ਜੇ 2 ਆ ਗਈ ਤਾਂ ਅਸੀਂ ਕਹਿ ਸਕਦੇ ਹਾਂ ਦਿੱਤੀ ਹੋਈ ਸਮੀਕਰਨ ਸਾਡੀ ਦੋ ਘਾਤੀ ਸਮੀਕਰਨ ਹੈ। ਠੀਕ ਹੈ, ਤਾਂ ਇਸ ਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਕੀ ਹੈ ਸਾਡੀ ਦੋ ਘਾਤੀ ਸਮੀਕਰਨ। ਠੀਕ ਹੈ, ਇਹ ਸਾਨੂੰ ਕਿੱਥੋਂ ਪਤਾ ਲੱਗਿਆ? Because x ਦੀ ਇੱਥੇ ਸਾਡੇ ਕੋਲ ਚੱਲ ਕੀ ਸੀ? X x ਸੀਗਾ। ਠੀਕ ਹੈ, ਜਿਹੜੇ ਇਹਨਾਂ ਦੇ ਅੱਗੇ ਨੰਬਰ ਆਏ ਹੁੰਦੇ, ਇਹ ਤਾਂ ਸਾਡੇ ਹੁੰਦੇ ਕਾਂਸਟੈਂਟ, ਕਾਂਸਟੈਂਟ ਨੰਬਰ ਜਾਂ ਕੋਐਫੀਸ਼ੀਐਂਟ ਕਹਿ ਦਿੰਨੇ ਆਪਾਂ। ਠੀਕ ਹੈ, ਆ ਕਾਂਸਟੈਂਟ ਆ, ਇਹਦਾ ਕੋਐਫੀਸ਼ੀਐਂਟ ਆ, ਇਹਦਾ ਕੋਐਫੀਸ਼ੀਐਂਟ ਹੈ। ਇਹਨੂੰ ਆਪਾਂ ਕਹਿ ਦਿੰਨੇ ਆ ਗੁਣਾਂਕ ਹੈ, ਜਾਂ ਇਹਨੂੰ ਇੰਗਲਿਸ਼ ਦੇ ਵਿੱਚ ਕਹਿ ਦਿੰਨੇ ਹੁੰਦੇ ਆ ਕੋਐਫੀਸ਼ੀਐਂਟ, ਗੁਣਾਂਕ। ਠੀਕ ਹੈ, ਆ ਵੀ ਸਾਡਾ ਕੀ ਹੈ? ਗੁਣਾਂਕ ਹੀ ਹੈ, ਗੁਣਾ ਦੇ ਵਿੱਚ ਆਇਆ ਹੋਇਆ। ਠੀਕ ਹੈ, ਆ ਸਾਡਾ ਕੀ ਹੈ? ਕਾਂਸਟੈਂਟ ਟਰਮ ਹੈ, ਕਾਂਸਟੈਂਟ ਨੰਬਰ ਹੈ ਇਹ ਸਾਡਾ। ਠੀਕ ਹੈ, ਤੇ ਰਹਿ ਗਈ ਗੱਲ ਸਾਡੀ x ਵਾਲੇ ਦੀ, x ਨੂੰ ਅਸੀਂ ਕਹਿ ਦਿੰਨੇ ਆ ਚੱਲ। ਠੀਕ ਹੈ, ਪਹਿਲਾਂ ਤੁਸੀਂ ਦੋ ਘਾਤੀ ਸਮੀਕਰਨ ਦੇ ਪਾਰਟ ਸਮਝ ਗਏ ਹੋਵੋਗੇ ਵੀ ਜਿਹੜੀ ਮੈਂ ਵਰਡਿੰਗ ਯੂਜ਼ ਕੀਤੀ ਹੈ, ਚੱਲ ਕੀ ਹੈ। X y ਆ ਜੇ ਕਿਸੇ ਸਮੀਕਰਨ ਦੇ ਵਿੱਚ, ਉਹਨੂੰ ਅਸੀਂ ਚੱਲ ਕਹਿ ਦਿੰਨੇ ਆ। ਇਸ ਤੋਂ ਇਲਾਵਾ x y ਦੇ ਅੱਗੇ ਕੋਈ ਨੰਬਰ ਆ ਗਿਆ, ਉਹਨੂੰ ਅਸੀਂ ਗੁਣਾਂਕ ਕਹਿ ਦਿੰਨੇ ਆ। ਜੇ ਕੋਈ ਇਕੱਲਾ ਨੰਬਰ ਆ ਰਿਹਾ ਉਸ ਸਮੀਕਰਨ ਦੇ ਵਿੱਚ, ਉਹਨੂੰ ਅਸੀਂ ਕਾਂਸਟੈਂਟ ਕਹਿ ਦਿੰਨੇ ਆ। ਠੀਕ ਹੈ, ਤਾਂ ਦੋ ਘਾਤੀ ਸਾਨੂੰ ਪਤਾ ਲੱਗਿਆ because ਇਹਦੀ ਹਾਈਐਸਟ ਡਿਗਰੀ ਕੀ ਸੀ? 2 ਸੀਗੀ। ਤਾਂ ਹੁਣ ਦੇਖੋ, ਇਹਦੇ ਅਸੀਂ ਪਤਾ ਕਰਨੇ ਆ ਵੀ ਮੂਲ। ਹੁਣ ਜਿਹੜੀ ਇਹਨਾਂ ਨੇ ਮੂਲ ਦੀ ਗੱਲ ਕੀਤੀ ਹੈ, ਮੂਲ ਨੂੰ ਇਹ ਵੀ ਕਹਿ ਸਕਦੇ ਆ ਹੱਲ। ਠੀਕ ਹੈ, ਮੂਲ ਵੀ ਕਹਿ ਸਕਦੇ, ਮੂਲ ਨੂੰ ਇਹ ਹੱਲ ਵੀ ਕਹਿ ਸਕਦੇ। ਇਹਨਾਂ ਦਾ ਮਤਲਬ ਹੁੰਦਾਗਾ ਦਿੱਤੀ ਹੋਈ ਸਮੀਕਰਨ ਦੇ ਵਿੱਚ x ਦੀ ਕੀਮਤ ਜਿਹੜੀ ਅਸੀਂ x ਦੀ ਕੀਮਤ ਜਾਂ x ਦਾ ਮੁੱਲ ਇੱਥੋਂ ਕੱਢਾਂਗੇ, ਉਹੀ ਇਸ ਸਮੀਕਰਨ ਦੇ ਕੀ ਹੋਣਗੇ? ਮੂਲ ਹੋਣਗੇ, ਠੀਕ ਹੈ? ਤਾਂ ਹੁਣ ਦੇਖੋ, ਆਪਾਂ ਚੈੱਕ ਕਰਨਾਗਾ, ਕਲੈਰੀਫਾਈ ਕਰਨਾਗਾ ਵੀ ਇਹ ਸੰਭਵ ਹੈਗੇ ਹੈ ਕਿ ਨਹੀਂ ਹੈ। ਕਲੀਅਰ ਹੈ? ਤਾਂ ਸਭ ਤੋਂ ਪਹਿਲਾਂ ਦਿੱਤੀ ਹੋਈ ਸਮੀਕਰਨ ਨੂੰ ਇੱਕ ਵਾਰੀ ਲਿਖ ਲੈਂਦੇ ਹਾਂ ਸਾਫ਼-ਸਾਫ਼, 3x² 5x 2 ਬਰਾਬਰ 0। ਮੇਕ ਸ਼ੋਰ ਕਿ ਤੁਹਾਡਾ ਜਿਹੜਾ x square ਵਾਲਾ ਹੈਗਾ ਜਿਹੜਾ ਪਦ ਹੈ, ਉਹ ਸਭ ਤੋਂ ਅੱਗੇ ਹੋਣਾ ਚਾਹੀਦਾ। ਇਸ ਤੋਂ ਬਾਅਦ ਕੱਲੀ ਇੱਕ x ਵਾਲੀ ਟਰਮ ਹੋਣੀ ਚਾਹੀਦੀ ਹੈ, then last ਤੇ ਕਾਂਸਟੈਂਟ ਟਰਮ ਹੋਣੀ ਚਾਹੀਦੀ ਹੈ, ਠੀਕ ਹੈ? ਜੇ ਤੁਹਾਨੂੰ ਸਮੀਕਰਨ ਦੇ ਵਿੱਚ x square ਵਾਲੀ ਜਿਹੜੀ ਟਰਮ ਆ ਅੱਗੇ ਪਿੱਛੇ ਦੇਤੀ, ਤਾਂ ਉਹਨੂੰ ਪਹਿਲਾਂ ਐਡਜਸਟ ਕਰੋ ਤਾਂ ਜੋ ਤੁਸੀਂ ਜਿਹੜਾ ਨੈਕਸਟ ਸਟੈਪ ਆ ਉਹ ਈਜ਼ੀਲੀ ਫੋਲੋ ਕਰ ਸਕੋ। ਇਹ ਚੀਜ਼ ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜੀ x square ਦੇ ਨਾਲ ਆਇਆ ਹੋਇਆ ਨੰਬਰ ਹੁੰਦਾ, ਉਹਨੂੰ ਅਸੀਂ ਮੰਨਦੇ ਹੁੰਨੇ ਆ ਵੀ ਇਹ ਕੀ ਹੈ ਸਾਡਾ? A ਹੈ। ਜਿਹੜਾ ਇਕੱਲੇ x ਦੇ ਨਾਲ ਆਇਆ ਹੋਇਆ ਨੰਬਰ ਹੈ, ਸਾਈਨ ਸਮੇਤ ਚੱਕਣਾ ਹੁੰਦਾ, ਉਹ ਸਾਡੀ ਵੈਲਿਊ ਹੁੰਦੀ ਹੈ b the, and ਜਿਹੜਾ ਸਾਡਾ ਲਾਸਟ ਨੰਬਰ ਦਿੱਤਾ ਹੁੰਦਾ, ਉਹ ਸਾਡੀ ਵੈਲਿਊ ਹੁੰਦੀ ਹੈ c ਦੀ। ਕਲੀਅਰ ਹੈ? ਤਾਂ ਆਪਾਂ ਲਿਖ ਲੈਂਦੇ ਹਾਂ, ਸਾਡੇ ਕੋਲ ਇਹ ਦਿੱਤੀ ਹੋਈ ਸਮੀਕਰਨ ਦੇ ਵਿੱਚ a ਕਿੰਨਾ ਹੈਗਾ, ਜਿਹੜਾ x square ਦੇ ਨਾਲ ਆਇਆ ਹੋਇਆ 3, ਤੇ b ਦੀ ਵੈਲਿਊ ਕਿੰਨੀ ਹੈ, ਜਿਹੜਾ ਸਾਡੇ ਕੋਲ ਇਕੱਲੇ x ਦੇ ਨਾਲ ਆਇਆ ਹੋਇਆ -5, ਤੇ ਜਿਹੜਾ ਕੱਲੀ ਟਰਮ ਆਈ ਹੋਈ ਹੈ ਉਸ ਸਮੀਕਰਨ ਦੇ ਵਿੱਚ, ਉਹਨੂੰ ਅਸੀਂ ਕਹਿ ਦਿੰਨੇ ਆ 2, ਠੀਕ ਹੈ? ਇੱਕ ਚੀਜ਼ ਤੁਸੀਂ ਖਾਸ ਧਿਆਨ ਰੱਖਣੀ ਇਹਦੇ ਵਿੱਚ, ਸਾਈਨ। ਸਾਈਨ ਜੇ ਤੁਹਾਡੇ ਉਸ ਨੰਬਰ ਦੇ ਨਾਲ ਮਾਈਨਸ ਆ ਰਿਹਾ ਤਾਂ ਉਹਨੂੰ ਤੁਸੀਂ ਨਾਲ ਪਿਕ ਕਰਨਾ ਹੈ। ਜੇ ਇਨ ਕੇਸ ਤੁਸੀਂ ਇਸ ਚੀਜ਼ ਨੂੰ ਭੁੱਲ ਜਾਂਦੇ ਹੋ, ਛੱਡ ਦਿੰਦੇ ਹੋ, ਤਾਂ ਤੁਹਾਡਾ ਸਾਰਾ ਜਿਹੜਾ ਹੈਗਾ ਆਨਸਰ ਹੈ ਉਹ ਗਲਤ ਹੋ ਜਾਊਗਾ, ਠੀਕ ਹੈ? A B C ਕੱਢ ਕੇ ਇੱਕ ਵਾਰੀ ਫਿਰ ਵੈਰੀਫਾਈ ਕਰ ਲਿਆ ਕਰੋ ਵੀ ਅਸੀਂ ਸਹੀ ਪਿਕ ਕੀਤੀ ਹੈ ਕਿ ਨਹੀਂ, ਕਿਉਂਕਿ ਇਸ ਤੋਂ ਬਾਅਦ ਸਾਡੀ ਜਿਹੜੀ ਹੈਗੀ ਹੈ ਕੈਲਕੂਲੇਸ਼ਨ ਆ ਕਾਫੀ ਲੈਂਥੀ ਹੈ। ਜੇ ਇੱਥੇ ਹੀ ਅਸੀਂ ਪੁੱਟ ਕਰਨ ਦੇ ਵੇਲੇ ਗੜਬੜ ਕਰਤੀ ਤਾਂ ਸਾਰਾ ਕੁਝ ਗਲਤ ਹੋ ਜਾਊਗਾ। ਹੁਣ ਸਾਡਾ ਨੈਕਸਟ ਸਟੈਪ ਹੁੰਦਾਗਾ ਮੂਲ ਪਤਾ ਲਗਾਉਣ ਦਾ, ਪ੍ਰਕਿਰਤੀ ਪਤਾ ਕਰਨ ਦਾ ਵੀ ਉਹ ਸੰਭਵ ਹੈ ਜਾਂ ਨਹੀਂ। ਉੱਥੇ ਅਸੀਂ ਕੱਢਦੇ ਹੁੰਨੇ ਆ d, ਜਿਹਨੂੰ ਅਸੀਂ ਲਿਖ ਦਿੰਨੇ ਆ ਡਿਸਕ੍ਰਿਮੀਨੈਂਟ, ਠੀਕ ਹੈ? D ਦਾ ਮਤਲਬ ਹੁੰਦਾ ਡਿਸਕ੍ਰਿਮੀਨੈਂਟ। ਇਹ ਅਸੀਂ ਕਿਵੇਂ ਕੱਢਦੇ ਹੁੰਨੇ ਆ? ਦਿੱਤੀ ਹੋਈ ਸਮੀਕਰਨ ਦੇ ਵਿੱਚੋਂ ABC ਪੁੱਟ ਕਰਕੇ ਉਹਦੇ ਤੋਂ ਇੱਕ ਫੰਕਸ਼ਨ ਤਿਆਰ ਕੀਤਾ b² 4ac। Clear ਹੈ? ਇੱਥੇ b ਦੀ ਵੈਲਿਊ ਪੁੱਟ ਕਰਾਂਗੇ, ਇੱਥੇ a the value ਪੁੱਟ ਕਰਾਂਗੇ, ਠੀਕ ਹੈ? ਇੱਥੇ ਅਸੀਂ c ਦੀ ਵੈਲਿਊ ਪੁੱਟ ਕਰਾਂਗੇ। ਤਾਂ ਇਹਦੇ ਵਿੱਚ ਪੁੱਟ ਕਰ ਲੈਂਦੇ ਆ। ਤਾਂ d ਦੀ ਵੈਲਿਊ ਸਾਡੀ ਆ ਜੂਗੀ b square ਯਾਨੀ ਕਿ -5 ਦਾ ਸਕੁਅਰ ਮਾਈਨਸ 4 ਗੁਣਾ a the value ਯਾਨੀ ਕਿ 3, c ਦੀ ਵੈਲਿਊ ਯਾਨੀ ਕਿ 2, ਠੀਕ ਹੈ? ਜਦੋਂ ਤੁਸੀਂ ਇਹਦੇ ਵਿੱਚ ਵੈਲਿਊ ਪੁੱਟ ਕਰਨੀ, ਉਦੋਂ ਵੀ ਖਾਸ ਧਿਆਨ ਰੱਖਣਾ ਵੀ ਤੁਸੀਂ ਸਾਈਨ ਨਾਲ ਪਿਕ ਕਰ ਰਹੇ ਹੋ ਕਿ ਨਹੀਂ, ਠੀਕ ਹੈ? ਕਈ ਵਾਰ ਕੀ ਹੁੰਦਾ, ਜੇ ਮੰਨ ਲਓ ਇੱਥੇ ਤਾਂ ਚਲੋ ਸਾਈਨ ਜੇ ਪਲੱਸ ਮਾਈਨਸ ਗੜਬੜ ਹੋ ਵੀ ਗਈ ਤਾਂ ਵੀ ਏਡਾ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਸਕੁਅਰ 'ਚ ਆਫਟਰ ਆਲ ਮਾਈਨਸ ਆਪਣਾ ਕੱਟਿਆ ਹੀ ਜਾਂਦਾ ਹੈ। ਬਟ ਜੇ ਤੁਸੀਂ a ਤੇ c ਦੀ ਵੈਲਿਊ ਉੱਥੇ ਮਾਈਨਸ 'ਚ ਨਿਕਲ ਰਹੀ ਸੀ, ਇੱਥੇ ਪੁੱਟ ਕਰਨ ਵੇਲੇ ਗੜਬੜ ਕਰਤੀ, ਤਾਂ ਇੱਥੇ ਵੀ ਤੁਹਾਡਾ ਜਿਹੜਾ ਹੈਗਾ ਇੱਕ ਮੇਜਰ ਮਿਸਟੇਕ ਹੋਣ ਦੇ ਚਾਂਸਸ ਬਣ ਜਾਂਦੇ ਆ। ਤਾਂ ਇਹਨੂੰ ਤੁਸੀਂ ਹੱਲ ਕਰੋ। 5 ਦਾ ਸਕੁਅਰ ਕੀਤਾ। 5 ਦਾ ਸਕੁਅਰ ਦਾ ਮਤਲਬ ਕੀ ਹੁੰਦਾਗਾ?
ਕਿਸੇ ਵੀ ਨੰਬਰ ਦੇ ਸਕੁਏਅਰ ਦਾ ਮਤਲਬ ਹੁੰਦਾ ਵੀ ਉਸੇ ਟਰਮ ਨੂੰ ਅਸੀਂ ਦੋ ਵਾਰੀ ਗੁਣਾ ਕਰ ਰਹੇ ਹਾਂ। ਜ਼ਿਆਦਾਤਰ ਸਟੂਡੈਂਟ ਮਿਸਟੇਕ ਕੀ ਕਰਦੇ ਆ, ਇਹਨੂੰ ਉਹ ਕੀ ਕਰ ਲੈਂਦੇ, ਦੋ ਨਾਲ ਗੁਣਾ ਕਰ ਦਿੰਦੇ ਆ, ਯਾਨੀ ਕਿ -5 ਦਾ ਸਕੁਏਅਰ ਯਾਨੀ ਕਿ 10 ਸਮਝ ਲੈਂਦੇ ਆ। ਬਟ ਉਹ ਜਿਹੜੀ ਤੁਹਾਡੀ ਹੈ ਬਹੁਤ ਹੀ ਜ਼ਿਆਦਾ ਮੇਜਰ ਮਿਸਟੇਕ ਆ, ਉਹ ਤੁਸੀਂ ਨਹੀਂ ਕਰਨੀ ਹੈ, ਠੀਕ ਹੈ। ਤਾਂ ਇੱਥੇ ਅਸੀਂ ਇਹਦਾ ਸਕੁਏਅਰ ਖੋਲਣਾ ਸੀ, ਯਾਨੀ ਕਿ ਸੇਮ ਨੰਬਰ ਨੂੰ ਦੋ ਵਾਰੀ ਓਪਨ ਕਰਨਾ, ਮਲਟੀਪਲਾਈ ਦੇ ਵਿੱਚ ਦੋ ਵਾਰੀ ਮਾਈਨਸ ਆ ਜੇ, ਕੈਂਸਲ ਆਊਟ ਹੋ ਕੇ ਸਾਡੇ ਕੋਲ ਸਿੱਧਾ ਕੀ ਰਹਿ ਜਾਊਗਾ? 25 ਰਹਿ ਜਾਊਗਾ। ਤਾਂ ਉਹ ਵਾਲੀ ਵੈਲਿਊ ਅਸੀਂ ਇੱਥੇ ਪੁੱਟ ਕਰ ਦਿੰਨੇ ਆ। 5 5 25, 4 3 12, 12 ਦੂਣਾ 24। ਤਾਂ ਸਾਡੀ d ਦੀ ਵੈਲਿਊ ਕਿੰਨੀ ਆ ਗਈ? 1 ਆ ਗਈ, ਠੀਕ ਹੈ। ਹੁਣ ਜਿਹੜੀ ਅਸੀਂ ਆ d ਦੀ ਵੈਲਿਊ ਫਾਈਂਡ ਆਊਟ ਕੀਤੀ ਹੈ, ਇਹਦੇ ਬਿਹਾਫ ਤੇ ਅਸੀਂ ਦੱਸ ਸਕਦੇ ਹਾਂ ਵੀ ਇਹਦੇ ਮੂਲਾਂ ਦੀ ਪ੍ਰਕਿਰਤੀ ਕੀ ਹੈ, ਕੀ ਉਹ ਸੰਭਵ ਹੈ ਜਾਂ ਨਹੀਂ ਹੈ। ਤੇ ਇੱਕ ਚੀਜ਼ ਖਾਸ ਧਿਆਨ 'ਚ ਰੱਖੋ, ਜਦੋਂ ਵੀ ਕਿਤੇ ਤੁਹਾਡੀ d ਦੀ ਵੈਲਿਊ 0 ਤੋਂ ਵੱਡੀ ਆਂਦੀ ਹੈ, ਯਾਨੀ ਕਿ ਪਲੱਸ ਦੇ ਵਿੱਚ ਆ ਰਹੀ ਹੈ, 0 ਤੋਂ ਵੱਡੀ ਆ ਰਹੀ ਹੈ, ਤਾਂ ਉਸ ਟਾਈਮ ਅਸੀਂ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਮੂਲ ਆ ਉਹ ਕੀ ਹੋਣਗੇ? ਸੰਭਵ ਹੋਣਗੇ। ਮੂਲ ਸੰਭਵ ਹਨ ਤੇ ਇਹਦੇ ਨਾਲ ਨਾਲ ਭਿੰਨ ਭਿੰਨ ਹੋਣਗੇ ਉਹ, ਅਤੇ ਭਿੰਨ ਭਿੰਨ ਹਨ। ਕਿਉਂ? ਕਿਉਂਕਿ ਜਿਹੜਾ ਸਾਡਾ d ਹੈ ਉਹ 0 ਤੋਂ ਵੱਡਾ ਆਇਆ, ਠੀਕ ਹੈ, ਯਾਨੀ ਕਿ ਉਹ 1 2 3 4 5 ਆ ਰਿਹਾ, 0 ਤੋਂ ਵੱਡਾ ਆ ਰਿਹਾ, ਪਲੱਸ ਦੇ ਵਿੱਚ ਆ ਰਿਹਾ, ਤਾਂ ਉਹ ਮੂਲ ਕੀ ਹੈ? ਸੰਭਵ ਨੇ, ਅਸੀਂ ਕੱਢ ਸਕਦੇ ਇਹਨਾਂ ਦੀ ਵੈਲਿਊ ਤੇ ਭਿੰਨ ਭਿੰਨ ਯਾਨੀ ਕਿ ਅਲੱਗ-ਅਲੱਗ ਨਿਕਲਣਗੇ, ਠੀਕ ਹੈ। ਤਾਂ ਇੱਥੋਂ ਤੱਕ ਤਾਂ ਅਸੀਂ ਇਹ ਪਤਾ ਕਰ ਲਏ ਵੀ ਇਹ ਸੰਭਵ ਹੈ, ਓਕੇ। ਬਟ ਸਾਡੇ ਕੋਲ ਇਹ 4 ਮਾਰਕਸ ਵਾਲਾ ਕੁਐਸਚਨ ਹੈ, ਬਹੁਤ ਘੱਟ ਚਾਂਸ ਮੰਨਦੇ ਵੀ ਤੁਹਾਡੇ ਤੋਂ ਸਿੱਧਾ ਕੱਲਾ ਡਿਸਕ੍ਰਿਮੀਨੈਂਟ ਪੁੱਛ ਲੈਣ। ਇਹਦੇ ਨਾਲ ਨਾਲ ਉਹ ਇਹ ਵੀ ਪੁੱਛਣਗੇ ਵੀ ਇਹਨਾਂ ਨੂੰ ਪਤਾ ਵੀ ਲਗਾਓ ਮੂਲ, ਯਾਨੀ ਕਿ ਉਹਨਾਂ x ਦੀ ਵੈਲਿਊ ਵੀ ਕੱਢੋ, ਠੀਕ ਹੈ। ਤਾਂ ਉਹਦਾ ਅੱਗੇ ਨੈਕਸਟ ਫਾਰਮੂਲਾ ਹੁੰਦਾ ਸਾਡਾ, x ਦਾ ਫਾਰਮੂਲਾ ਹੁੰਦਾ -b plus minus root d ਪੂਰੇ ਦੇ ਵਟੇ ਚ 2a। ਇਹ ਫਾਰਮੂਲਾ ਦੇਖੋ, ਇਹਦੇ ਚ ਦੋ ਫਾਰਮੂਲੇ ਯੂਜ਼ ਕੀਤੇ ਆ, ਜ਼ਿਆਦਾ ਕਨਫਿਊਜ਼ ਨਹੀਂ ਹੋਣਾ। ਇੱਕ ਫਾਰਮੂਲਾ ਅਸੀਂ ਯੂਜ਼ ਕੀਤਾ d ਦਾ ਡਿਸਕ੍ਰਿਮੀਨੈਂਟ ਕੱਢਣ ਵਾਸਤੇ, ਤਾਂ ਜੋ ਅਸੀਂ ਉਹਨਾਂ ਦੇ ਮੂਲਾਂ ਦੀ ਪ੍ਰਕਿਰਤੀ ਪਤਾ ਕਰ ਸਕੀਏ ਵੀ ਉਹ ਸੰਭਵ ਹੈਗੇ ਵੀ ਆ ਜਾਂ ਨਹੀਂ, ਠੀਕ ਹੈ। ਨੈਕਸਟ ਆ ਗਿਆ, ਜੇ ਸੰਭਵ ਹੋ ਜਾਂਦੇ ਆ ਤਾਂ ਉਸ ਟਾਈਮ ਤੇ ਅਸੀਂ x ਦੀ ਵੈਲਿਊ ਕੱਢਣੀ ਹੈ, ਯਾਨੀ ਕਿ ਉਹ ਮੂਲ ਪਤਾ ਕਰਨੇ ਆ, ਤਾਂ ਆਹ ਵਾਲਾ ਫਾਰਮੂਲਾ ਖੋਲਦੇ ਆ, -b plus minus root d ਬਟੇ ਚ 2a, ਯਾਨੀ ਕਿ ਆਹੀ ਜਿਹੜੀ ਅਸੀਂ ਵੈਲਿਊ ਕੱਢੀ ਹੈ, ਇਹ ਬਾਅਦ ਚ ਫਰਦਰ ਯੂਜ਼ ਹੋਊਗੀ ਸਾਡੇ ਨੈਕਸਟ ਫਾਰਮੂਲੇ ਦੇ ਵਿੱਚ। ਤਾਂ ਜਿਹੜੀਆਂ ਬਾਕੀ b ਤੇ a ਦੀਆਂ ਵੈਲਿਊਜ਼ ਨੇ, ਉਹ ਅਸੀਂ ਜਿਹੜੀਆਂ ਸਟਾਰਟਿੰਗ ਪਿਕ ਕਰਕੇ ਰੱਖੀਆਂ ਸੀ ਉਧਰੋਂ ਹੀ ਚੱਕਣੀਆਂ ਨੇ। ਇੱਥੇ ਅਸੀਂ ਭਰਨਾਗਾ b ਯਾਨੀ ਕਿ -5, ਠੀਕ ਹੈ। ਇੱਕ ਆਲਰੇਡੀ ਪਹਿਲੇ ਮਾਈਨਸ ਪਿਆ, ਇੱਕ b ਦੀ ਜਗ੍ਹਾ ਤੇ ਪੁੱਟ ਕਰ ਲਿਆ ਆਪਾਂ -5। ਫਿਰ ਜਿਹੜਾ ਇਹਦਾ ਵਿਚਕਾਰਲਾ ਸਾਈਨ ਉਹ plus minus as it is ਫਾਰਮੂਲੇ ਦੇ ਅਕੋਰਡਿੰਗ ਹੀ ਲਗਾਉਣਾ ਹੈ। D ਦੀ ਵੈਲਿਊ ਸਾਡੀ ਇੱਥੋਂ ਨਿਕਲ ਕੇ ਆਈ ਹੈ ਜੀ 1, ਠੀਕ ਹੈ, ਇਹਨੂੰ ਵੀ ਹਾਈਲਾਈਟ ਕਰਕੇ ਰੱਖ ਲਿਆ ਕਰੋ। 1, d ਦੀ ਜਗ੍ਹਾ ਤੇ 1 ਭਰਤਾ, ਪੂਰੇ ਦੇ ਵਟੇ ਚ 2 ਗੁਣਾ a the value ਸਾਡੇ ਕੋਲੇ ਆਈ ਹੈ 3। ਓਕੇ, ਨੈਕਸਟ ਆਪਾਂ ਕੈਲਕੂਲੇਸ਼ਨ ਕਰਦੇ ਹਾਂ।
ਇੱਕ ਵਾਰੀ ਬਾਹਰ ਪਿਆ, ਮਾਈਨਸ 1 ਅੰਦਰ ਪਿਆ, ਮਾਈਨਸ ਮਾਈਨਸ ਮਲਟੀਪਲੀਕੇਸ਼ਨ ਦੇ ਕੇਸ ਵੇਲੇ ਕੱਟੇ ਜਾਂਦੇ ਆ, ਤੇ ਇੱਥੇ ਸਾਡੇ ਕੋਲੇ ਮਾਈਨਸ ਨਾਲ ਮਾਈਨਸ ਕੈਂਸਲ ਹੋ ਕੇ ਸਾਡੇ ਕੋਲ ਰਹਿ ਗਿਆ 5, ਠੀਕ ਹੈ। ਪਲੱਸ ਮਾਈਨਸ ਰੂਟ 1 ਬਟੇ ਚ 3 ਦੂਣੀ 6। ਹੁਣ ਦੋ ਤਿੰਨ ਚੀਜ਼ਾਂ ਜਿਹੜੀਆਂ ਤੁਸੀਂ ਧਿਆਨ 'ਚ ਰੱਖਣੀਆਂ, ਰੂਟ 0 ਦੀ ਵੈਲਿਊ ਹੁੰਦੀ ਹੈ 0, ਕਲੀਅਰ ਹੈ? ਰੂਟ 1 ਦੀ ਵੈਲਿਊ ਹੁੰਦੀ ਹੈ 1। ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਹੈ, ਠੀਕ ਹੈ। ਇਹਨੂੰ ਕਿਤੇ ਰੂਟ 'ਚ ਚੱਕੇ ਫਿਰੋ ਸਾਰੇ ਕਿਤੇ, ਤਾਂ ਇਹਦੀ ਵਜ੍ਹਾ ਕਰਕੇ ਤੁਹਾਡਾ ਜਿਹੜਾ ਫਾਈਨਲ ਆਨਸਰ ਆ ਉਹ ਐਗਜ਼ੈਕਟ ਨਹੀਂ ਨਿਕਲਣਾ, ਤਾਂ ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਰੂਟ 1 ਦੀ ਵੈਲਿਊ 1 ਹੀ ਹੁੰਦੀ ਹੈ, ਰੂਟ 0 ਦੀ ਵੈਲਿਊ 0 ਹੀ ਹੁੰਦੀ ਹੈ। ਇੱਥੇ ਅਸੀਂ ਪੁੱਟ ਕਰਨਾ ਹੈ ਰੂਟ 1 ਦੀ ਵੈਲਿਊ, ਯਾਨੀ ਕਿ ਸਾਡੇ ਕੋਲ ਨੈਕਸਟ ਸਟੈਪ ਦੇ ਵਿੱਚ ਨਿਕਲ ਕੇ ਆ ਗਿਆ x ਦੀ ਵੈਲਿਊ ਆ ਗਈ 5 ਪਲੱਸ ਮਾਈਨਸ ਰੂਟ 1 ਦੀ ਵੈਲਿਊ ਹੁੰਦੀ ਹੈ 1 ਹੀ, ਪੂਰੇ ਦੇ ਵਟੇ 'ਚ 6, ਠੀਕ ਹੈ। ਹੁਣ ਦੇਖੋ, ਬਾਕੀ ਦੇ ਆਸੇ-ਪਾਸੇ ਵਾਲੀ ਕੈਲਕੂਲੇਸ਼ਨ ਅਸੀਂ ਕਲੈਕਟ ਕਰ ਲਈਆਂ, ਠੀਕ ਹੈ। ਹੁਣ ਹੈਗਾ ਪਲੱਸ ਮਾਈਨਸ। ਆ ਵਿਚਕਾਰਲਾ ਜਿਹੜਾ ਸਾਡਾ ਸਾਈਨ ਆਇਆ ਪਲੱਸ ਮਾਈਨਸ ਦਾ, ਇਹਦਾ ਮਤਲਬ ਹੈ ਇੱਕ ਵਾਰੀ ਇਸ ਫੰਕਸ਼ਨ ਨੂੰ ਤੁਸੀਂ ਪਲੱਸ ਦੇ ਵਿੱਚ ਰੱਖ ਲਓ, ਇੱਕ ਵਾਰੀ ਇਸੇ ਸੇਮ ਫੰਕਸ਼ਨ ਨੂੰ ਤੁਸੀਂ ਮਾਈਨਸ ਦੇ ਵਿੱਚ ਰੱਖ ਲਓ, ਤਾਂ then ਤੁਹਾਡੇ ਕੋਲ ਦੋ ਐਕਸਸ ਦੀਆਂ ਵੈਲਿਊ ਨਿਕਲ ਕੇ ਆਣਗੀਆਂ, ਜਿਹੜੀਆਂ ਕਿ ਤੁਹਾਡੇ ਫਾਈਨਲ ਮੂਲ ਹੋਣਗੇ, ਜਿਹੜੇ ਅਸੀਂ ਪਤਾ ਲਗਾਣੇ ਆ, ਠੀਕ ਹੈ। ਤਾਂ ਸਾਡੇ ਕੋਲੇ ਆ ਗਿਆ x ਦੀ ਵੈਲਿਊ ਇੱਕ ਵਾਰੀ ਪਲੱਸ 'ਚ ਰੱਖ ਕੇ 5 ਪਲੱਸ 1 ਬਟਾ 6, x ਦੀ ਵੈਲਿਊ ਆ ਗਈ 5 ਤੇ 1 6 ਬਟਾ 6 ਕੱਟ ਕੇ ਸਾਡੇ ਕੋਲੇ ਆ ਗਿਆ 1। ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਇੱਕ ਵਾਰੀ ਇਹਨੂੰ ਪਲੱਸ 'ਚ ਰੱਖ ਲਿਆ ਵਿਚਕਾਰਲੇ ਸਾਈਨ ਨੂੰ, ਇੱਕ ਵਾਰੀ ਅਸੀਂ ਕੀ ਰੱਖ ਲਾਂਗੇ? ਮਾਈਨਸ ਦਾ, ਕਿਉਂਕਿ plus minus according to formula ਅਸੀਂ ਯੂਜ਼ ਕੀਤਾ ਹੈ। ਤਾਂ ਮਾਈਨਸ 1 ਪੂਰੇ ਦੇ ਵਟੇ 'ਚ 6। ਤਾਂ ਹੁਣ ਦੇਖੋ, ਇੱਥੇ ਪਲੱਸ ਮਾਈਨਸ ਦਾ ਫੰਕਸ਼ਨ ਲੱਗ ਰਿਹਾ, ਇੱਕ ਚੀਜ਼ ਪਲੱਸ ਦੀ ਇੱਕ ਮਾਈਨਸ ਦੀ ਹੈ, ਤਾਂ ਅਸੀਂ ਆਲਵੇਜ਼ ਕੀ ਕਰਦੇ ਹਾਂ? ਘਟਾਓ ਕਰਦੇ ਹਾਂ, ਸਾਈਨ ਵੱਡੇ ਦਾ ਲੱਗਦਾ ਹੁੰਦਾ। 5 ਦੇ ਵਿੱਚ ਇੱਕ ਕੱਢੇ 4, ਪਲੱਸ ਦਾ ਸੀਗਾ 5, ਤਾਂ ਕਰਕੇ ਆਪਾਂ ਪਲੱਸ 'ਚ ਹੀ ਰਹਿਣ ਦਿੱਤਾ, 4 ਬਟਾ 6। ਛੱਡਣ ਨੂੰ ਤੁਸੀਂ ਇੱਥੇ ਵੀ ਛੱਡ ਸਕਦੇ ਹੋ, ਜੇ ਗਾਂਹ ਫਰਦਰ ਤੁਸੀਂ ਇਹਨੂੰ ਛੋਟੇ 'ਚ ਕੱਟ ਸਕਦੇ ਹੋ, ਕੱਟ ਦਿਓ 2 ਦੇ ਟੇਬਲ ਤੇ।